ਅੱਜ ਸਵੇਰ ਚੜ੍ਹਦਿਆਂ ਹੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਸ ਵੇਲੇ ਮੈਂ ਰਾਜਵੀਰ ਜਵੰਦਾ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ, ਜੋ ਕਿ ਜਗਰਾਉਂ ਤੋਂ ਲਗਭਗ ਪੰਜ ਸੱਤ ਕਿਲੋਮੀਟਰ ਦੀ ਵਿੱਥ ਤੇ ਹੈ। ਰਾਜਵੀਰ ਜਵੰਦਾ ਦੇ ਜੱਦੀ ਤੇ ਪੁਸ਼ਤੈਨੀ ਘਰ ਦੇ ਵਿੱਚ ਦੇ ਬਾਹਰ ਖੜ੍ਹੇ ਹਾਂ। ਇਸ ਵੇਲੇ ਘਰ ਦੇ ਅੰਦਰ ਮਾਹੌਲ ਪੂਰੀ ਤਰ੍ਹਾਂ ਨਾਲ ਗਮਗੀਨ ਹੈ। ਹਰ ਪਿੰਡ ਦਾ ਵਾਸੀ ਇਸ ਖਬਰ ਤੋਂ ਬਾਅਦ ਸਦਮੇ 'ਚ ਹੈ। ਲਗਾਤਾਰ ਪਿੰਡ ਦੇ ਵਿੱਚ ਅਰਦਾਸਾਂ ਹੋ ਰਹੀਆਂ ਸੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ। ਜਿਸ ਦਿਨ ਤੋਂ ਹੀ ਰਾਜਵੀਰ ਜਵੰਦਾ ਦਾ ਇਹ ਭਿਆਨਕ ਹਾਦਸਾ ਹੋਇਆ ਪੰਚਕੂਲੇ ਦੇ ਨੇੜੇ, ਉਸੇ ਦਿਨ ਤੋਂ ਲੈ ਕੇ ਹੁਣ ਤੱਕ ਪਰਿਵਾਰ, ਰਾਜਵੀਰ ਨੂੰ ਚਾਹੁਣ ਵਾਲੇ, ਰਾਜਵੀਰ ਦੇ ਸੱਜਣ ਬੇਲੀ ਤੇ ਪੋਨਾ ਪਿੰਡ ਦੇ ਵਾਸੀ ਰਾਜਵੀਰ ਦੀ ਚੜ੍ਹਦੀ ਕਲਾ, ਛੇਤੀ ਠੀਕ ਹੋਣ ਦੀਆਂ ਅਰਦਾਸਾਂ ਲਗਾਤਾਰ ਕਰ ਰਹੇ ਸੀ। ਇਹਨਾਂ ਅਰਦਾਸਾਂ ਨੂੰ ਰੱਬ ਨੇ ਮਨਜ਼ੂਰ ਨਹੀਂ ਕੀਤਾ। ਅਸੀਂ ਇਹੀ ਕਹਿ ਸਕਦੇ ਅੱਜ ਦੀ ਘੜੀ ਕਿ ਅੱਜ ਨਿੱਕੀ ਜਿਹੀ ਬਾਲੜੀ ਦਾ ਬਾਪ ਇਸ ਦੁਨੀਆ ਤੋਂ ਜਾਂਦਾ ਵਸਿਆ। ਪੰਜਾਬ ਦੇ ਅੰਦਰ ਪੰਜਾਬੀ ਗਾਇਕੀ ਦੇ ਲਈ ਰਾਜਵੀਰ ਜਵੰਦਾ ਦਾ ਚਲੇ ਜਾਣਾ ਵੱਡਾ ਘਾਟਾ ਸਾਬਤ ਹੋਇਆ ਹੈ। ਲੰਬੇ ਸਮੇਂ ਤੋਂ ਰਾਜਵੀਰ ਜਵੰਦਾ, ਇੱਕ ਇੱਦਾਂ ਹੁੰਦਾ ਕਿ ਸਿੰਗਰ ਆਉਂਦੇ ਹੈ, ਕੋਈ ਪੈਸੇ ਦੇ ਜ਼ੋਰ 'ਤੇ ਸਿੰਗਰ ਬਣ ਜਾਂਦਾ ਹੈ, ਕੋਈ ਕਿਸੇ ਜ਼ੋਰ 'ਤੇ ਸਿੰਗਰ ਬਣ ਜਾਂਦਾ ਹੈ, ਕਲਾਕਾਰ ਬਣ ਜਾਂਦਾ। ਪਰ ਰਾਜਵੀਰ ਜਵੰਦਾ ਉਹਨਾਂ ਕਲਾਕਾਰਾਂ, ਨਵੇਂ ਕਲਾਕਾਰਾਂ ਦੀ ਪੀੜ੍ਹੀ 'ਚੋਂ ਸਨ ਜਿਨ੍ਹਾਂ ਨੇ ਰਿਆਜ਼ ਦੇ ਦਮ 'ਤੇ, ਆਪਣੀ ਆਵਾਜ਼ ਦੇ ਦਮ 'ਤੇ ਸਿੱਖ ਕੇ ਕਲਾ ਨੂੰ ਅਤੇ ਉਸ ਤੋਂ ਬਾਅਦ ਅਦਾਕਾਰੀ ਨੂੰ, ਅਭਿਨੈ ਨੂੰ ਜਿਹੜਾ ਉਹ ਅਪਣਾਇਆ ਅਤੇ ਉਸ ਦੇ ਵਿੱਚ ਵੀ ਬੁਲੰਦੀਆਂ ਹਾਸਲ ਕੀਤੀਆਂ, ਆਪਣੀ ਥਾਂ ਪੰਜਾਬੀ ਮਨੋਰੰਜਨ ਜਗਤ 'ਚ ਇਸ ਪ੍ਰਕਾਰ ਬਣਾਈ। ਅੱਜ ਉਹਨਾਂ ਦਾ ਪਰਿਵਾਰ ਗਮਗੀਨ ਹੈ। ਪਿੰਡ ਦੇ ਵੱਲੋਂ ਉਹਨਾਂ ਦੀਆਂ ਅੰਤਿਮ ਰਸਮਾਂ ਪੂਰੀਆਂ ਕਰਨ ਦੇ ਲਈ ਲਗਭਗ ਸਮੁੱਚਾ ਪਿੰਡ ਜਿਹੜਾ ਉਹ ਲੱਗਿਆ ਹੋਇਆ। ਕੋਈ ਟੈਂਟ ਲਿਆ ਰਿਹਾ, ਕੋਈ ਚਾਹ ਲਿਆ ਰਿਹਾ, ਕੋਈ ਲੰਗਰ ਦਾ ਪ੍ਰਬੰਧ ਕਰ ਰਿਹਾ, ਪਿੰਡ ਦੀ ਪੰਚਾਇਤ ਲੱਗੀ ਹੋਈ ਹੈ। ਤਾਂ ਕੁੱਲ ਮਿਲਾ ਕੇ ਇਸ ਔਖੀ ਘੜੀ ਦੇ ਵਿੱਚ ਘਰ ਦੇ ਅੰਦਰ ਤੁਸੀਂ ਮਾਹੌਲ ਦੇਖ ਸਕਦੇ ਹੋ, ਬੜਾ ਹੀ ਗਮਗੀਨ ਮਾਹੌਲ ਹੈ। ਸੱਜਣ ਬੇਲੀ, ਰਿਸ਼ਤੇਦਾਰ, ਚਾਹੁਣ ਵਾਲੇ, ਪਿੰਡ ਵਾਸੀ ਜਿਹੜੇ ਆ ਉਹ ਆਏ ਆ ਸੋਗ ਮਨਾਉਣ ਦੇ ਲਈ, ਲਗਾਤਾਰ ਆ ਵੀ ਰਹੇ ਆ। ਘਰ ਦੇ ਅੰਦਰ ਹਰ ਇੱਕ ਦੇ ਨਾਲ ਸੋਗ ਮਨਾਉਣ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇਸ ਵੇਲੇ ਕਾਫੀ ਦੁੱਖ ਭਰਾ ਮਾਹੌਲ ਹੈ ਪੰਜਾਬ ਦੇ ਲਈ। ਪੰਜਾਬ ਦੀ ਇੱਕ ਨਿਰਧੱਕ ਆਵਾਜ਼ ਜਿਹੜੀ ਹੈ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਅਲਵਿਦਾ ਵੀ ਇੱਕ ਭਿਆਨਕ ਤਰੀਕੇ ਦੇ ਨਾਲ ਅਣਹੋਣੀ ਮੌਤ ਕਹਿ ਸਕਦੇ ਹਾਂ, ਅਣਕਿਆਸੀ ਘਟਨਾ ਜਿਹੜੀ ਇਹ ਵਾਪਰੀ। ਲਗਭਗ ਗਿਆਰਾਂ ਦਿਨ ਜਿਹੜਾ ਮੋਹਾਲੀ ਦੇ ਫੋਰੈਸਟ ਹਸਪਤਾਲ ਦੇ ਵਿੱਚ ਇਲਾਜ ਅਧੀਨ ਰਹਿਣ ਤੋਂ ਬਾਅਦ ਅੱਜ ਕਿਹਾ ਜਾ ਰਿਹਾ ਕਿ ਉਹ ਉਹਨਾਂ ਨੇ ਆਪਣੀ ਜਿਹੜਾ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਫੋਰੈਸਟ ਹਸਪਤਾਲ ਵੱਲੋਂ ਜਿਹੜਾ ਆਖਰੀ ਸੁਨੇਹਾ ਰਾਜਵੀਰ ਦੇ ਬਾਰੇ ਆਇਆ ਸੀ, ਉਹ ਇਹ ਆਇਆ ਸੀ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਤੇ ਉਹਨਾਂ ਨੂੰ ਨਿਊਰੋਲੋਜੀਕਲੀ ਸਮੱਸਿਆਵਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਉਹਨਾਂ ਦਾ ਇਲਾਜ। ਤੇ ਜਿਹੜਾ ਅੱਜ ਆਇਆ ਉਹਦੇ ਵਿੱਚ ਵੀ ਇਸੇ ਤਰ੍ਹਾਂ ਨਾਲ ਹੀ ਲਿਖਿਆ ਗਿਆ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਨੇ ਆਖਰੀ ਸਾਹ ਸਵੇਰੇ ਗਿਆਰਾਂ ਦਸ ਵੱਜ ਕੇ ਪਚਵੰਜਾ ਮਿੰਟ ਤੇ ਲਏ ਨੇ ਅੱਠ ਅਕਤੂਬਰ ਨੂੰ। ਇਹ ਗੱਲ ਮੋਹਾਲੀ ਦੇ ਫੋਰਟਿਸ ਹਸਪਤਾਲ ਨੇ ਆਖੀ ਹੈ। ਉਹਨਾਂ ਨੇ ਕਿਹਾ ਕਿ ਉਹ ਸਤਾਈ ਅਕਤੂਬਰ ਨੂੰ ਉਹਨਾਂ ਦੇ ਕੋਲ ਦਾਖ ਸਤੰਬਰ ਨੂੰ ਦਾਖਲ ਹੋਏ ਸੀ ਤੇ ਉਸ ਤੋਂ ਬਾਅਦ ਉਹ ਗੰਭੀਰ ਸਥਿਤੀ ਦੇ ਵਿੱਚ ਸੀ, ਐਕਸੀਡੈਂਟ ਹੋਇਆ ਸੀ ਤੇ ਉਹਨਾਂ ਨੂੰ ਵੱਖ-ਵੱਖ ਰੀੜ੍ਹ ਦੀ ਹੱਡੀ ਸਣੇ ਤੇ ਦਿਮਾਗ ਦੇ ਵਿੱਚ ਜਿਹੜੀਆਂ ਨੇ ਉਹ ਸੱਟਾਂ ਲੱਗੀਆਂ ਸੀ ਤੇ ਜਿਨ੍ਹਾਂ ਤੋਂ ਉਹ ਉੱਭਰ ਨਹੀਂ ਪਾਏ ਤੇ ਆਖਿਰਕਾਰ ਇਸ ਦੁਨੀਆ ਨੂੰ ਰਾਜਵੀਰ ਜਵੰਦਾ ਅਲਵਿਦਾ ਆਖ ਗਏ। ਬੜੀ ਮੰਦਭਾਗੀ ਘਟਨਾ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਰਾਜਵੀਰ ਜਵੰਦਾ ਦੇ ਘਰ ਪਹੁੰਚ ਰਹੇ ਨੇ, ਨਿਆਣੇ ਸਿਆਣੇ ਹਰ ਕੋਈ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਇਸ ਕਰਕੇ ਨਹੀਂ ਕੀਤੀ ਅਸੀਂ ਕਿ ਐਸੇ ਮੌਕਿਆਂ ਦੇ ਉੱਤੇ ਕਈ ਵਾਰ ਬੰਦਾ ਕਿਸ ਤਰ੍ਹਾਂ ਦੀ ਸਥਿਤੀ ਚੋਂ ਲੰਘ ਰਿਹਾ ਹੁੰਦਾ ਹੈ, ਜ਼ਰੂਰੀ ਨਹੀਂ ਹੁੰਦਾ ਕਿ ਉਹ ਤੁਹਾਡੇ ਜਵਾਬ ਸਵਾਲ ਦਾ ਜਵਾਬ ਦੇ ਸਕੇ। ਸੋ ਉਹਨਾਂ ਦੇ ਘਰ ਤੋਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ।